ਵਕਫ ਸ਼ਬਦ ਆਇਆ ਹੈ ਅਰਬੀ ਭਾਸ਼ਾ ਦੇ ਸ਼ਬਦ ਵਾਉਫਾ ਤੋਂ, ਤਾਂ ਇਸ ਦਾ ਮਤਲਬ ਹੁੰਦਾ ਹੈ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ ਰੁਕਣਾ। ਸਰਕਾਰ ਅਤੇ ਵਿਰੋਧੀ ਧਿਰ ਇਹ ਵਕਫ ਬੋਰਡ ਨੂੰ ਲੈ ਕੇ ਇੱਕ ਦੂਜੇ ਦੇ ਆਹਮੋ ਸਾਹਮਣੇ ਨੇ ਤੇ ਨਾਲ ਹੀ ਮੁਸਲਮਾਨਾਂ ਵੱਲੋਂ ਵੀ ਇਸ ਦਾ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ, ਜਾਣੀ ਕਿ ਜੇਪੀਸੀ ਨੂੰ ਭੇਜ ਦਿੱਤਾ ਜਾਂਦਾ ਹੈ। ਫਿਰ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਜੇਪੀਸੀ ਇਸ ਬਿੱਲ ਨੂੰ ਮਨਜ਼ੂਰੀ ਦੇ ਦਿੰਦੀ ਹੈ। ਜਦੋਂ ਤੱਕ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ ਹਾਂ, ਉਸ ਸਮੇਂ ਤੱਕ ਇਹ ਬਿੱਲ ਲੋਕ ਸਭਾ ਦੇ ਵਿੱਚ ਤਾਂ ਪਾਸ ਹੋ ਚੁੱਕਿਆ ਹੈ। ਮੇਬੀ ਜਦੋਂ ਤੁਸੀਂ ਇਸ ਵੀਡੀਓ ਨੂੰ ਦੇਖੋਗੇ, ਇਹ ਬਿੱਲ ਪ੍ਰੋਪਰ ਤੌਰ ਤੇ ਪਾਸ ਹੋ ਚੁੱਕਿਆ ਹੋਵੇਗਾ। ਹੁਣ ਤੱਕ ਇੱਕ ਸੌ ਤੀਹ ਪਟੀਸ਼ਨਾਂ ਦੇਸ਼ ਦੇ ਅਲੱਗ-ਅਲੱਗ ਸੂਬਿਆਂ ਦੇ ਵਿੱਚੋਂ ਪਈਆਂ ਸਨ ਵਕਫ ਬੋਰਡ ਦੇ ਖਿਲਾਫ। ਉਹ ਚਾਹੁੰਦੇ ਸਨ ਕਿ ਇਹਨਾਂ ਦੇ ਵਿੱਚ ਅਮੈਂਡਮੈਂਟ ਕੀਤੀ ਜਾਵੇ, ਇਹਨਾਂ ਦੇ ਵਿੱਚ ਸੋਧ ਕੀਤੀ ਜਾਵੇ ਵਕਫ ਬੋਰਡ ਦੇ ਵਿੱਚ। India ਦੇ ਵਿੱਚ ਰੇਲਵੇ ਅਤੇ ਡਿਫੈਂਸ ਮਿਨਿਸਟਰੀ ਤੋਂ ਬਾਅਦ ਜੇਕਰ ਕਿਸੇ ਦੇ ਕੋਲ ਸਭ ਤੋਂ ਜ਼ਿਆਦਾ ਜ਼ਮੀਨ ਹੈ ਤਾਂ ਉਹ ਹੈ ਜੀ ਵਕਫ ਬੋਰਡ ਦੇ ਕੋਲ। ਇਹਨਾਂ ਦੇ ਕੋਲ ਨੌਂ ਪੁਆਇੰਟ ਚਾਰ ਲੱਖ ਏਕੜ ਜਿੰਨੀ ਜ਼ਮੀਨ ਹੈ, ਜਿਸ ਦੇ ਵਿੱਚ ਤਿੰਨ ਦਿੱਲੀ ਵਰਗੇ ਵੱਡੇ ਸ਼ਹਿਰ ਵਸਾਏ ਜਾ ਸਕਦੇ ਨੇ। ਇਹ ਦੁਨੀਆ ਦਾ ਸਭ ਤੋਂ ਜ਼ਿਆਦਾ ਅਮੀਰ ਵਕਫ ਬੋਰਡ ਹੈ ਤੇ ਇਸ ਦੇ ਵਿੱਚ ਜਿਹੜੇ ਬਦਲਾਅ ਕਰਨੇ ਨੇ, ਉਸ ਨੂੰ ਲੈ ਕੇ ਸੜਕ ਤੋਂ ਲੈ ਕੇ ਸੰਸਦ ਤੱਕ ਹਰ ਇੱਕ ਜਗ੍ਹਾ ਦੇ ਉੱਪਰ ਹੰਗਾਮਾ ਹੋ ਰਿਹਾ ਹੈ। ਸਰਕਾਰ ਅਤੇ ਵਿਰੋਧੀ ਧਿਰ ਇਹ ਵਕਫ ਬੋਰਡ ਨੂੰ ਲੈ ਕੇ ਇੱਕ ਦੂਜੇ ਦੇ ਆਹਮੋ ਸਾਹਮਣੇ ਨੇ ਤੇ ਨਾਲ ਹੀ ਮੁਸਲਮਾਨਾਂ ਵੱਲੋਂ ਵੀ ਇਸ ਦਾ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ। ਹੁਣ ਇੱਥੇ ਸਵਾਲ ਇਹ ਉੱਠਦਾ ਹੈ ਕਿ ਵਕਫ ਬੋਰਡ ਕੀ ਹੈ ਤੇ ਨਵੇਂ ਵਕਫ ਬੋਰਡ ਐਕਟ ਦੇ ਵਿੱਚ ਸਰਕਾਰ ਕੀ ਕੀ ਬਦਲਾਅ ਕਰਨ ਜਾ ਰਹੀ ਹੈ, ਜਿਸ ਦੇ ਨਾਲ ਇਹ ਇੰਨਾ ਜ਼ਿਆਦਾ ਹੰਗਾਮਾ ਪੈਦਾ ਹੋਇਆ ਹੈ। ਇਸ ਦੇ ਪਿੱਛੇ ਦੇ ਅਸਲੀ ਕਾਰਨ ਕੀ ਨੇ? ਇਹ ਸਭ ਜਾਣਨ ਤੋਂ ਪਹਿਲਾਂ ਆਪਾਂ ਇਹ ਕਲੀਅਰ ਕਰ ਲੈਂਦੇ ਹਾਂ ਕਿ ਵਕਫ ਬੋਰਡ ਹੈ ਕੀ ਚੀਜ਼, ਇਹ ਕਦੋਂ India ਦੇ ਵਿੱਚ ਲਾਗੂ ਹੋਇਆ ਤੇ ਕਦੋਂ ਬਣਿਆ, ਵਕਫ ਬੋਰਡ ਦੇ ਨਾਲ ਕਿਹਨੂੰ ਫਾਇਦਾ ਹੋਵੇਗਾ, ਕਿਹਨੂੰ ਨੁਕਸਾਨ ਹੋਵੇਗਾ, ਸਰਕਾਰ ਨੂੰ ਇਸ ਦਾ ਕੀ ਫਾਇਦਾ ਹੋਵੇਗਾ, ਮੁਸਲਮਾਨਾਂ ਨੂੰ ਇਸ ਦਾ ਕੀ ਨੁਕਸਾਨ ਹੋਵੇਗਾ, ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਵਕਫ ਸ਼ਬਦ ਆਇਆ ਹੈ ਅਰਬੀ ਭਾਸ਼ਾ ਦੇ ਸ਼ਬਦ ਵਾਉਫਾ ਤੋਂ, ਤਾਂ ਇਸ ਦਾ ਮਤਲਬ ਹੁੰਦਾ ਹੈ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ ਰੁਕਣਾ। ਸੌਖੇ ਸ਼ਬਦਾਂ ਦੇ ਵਿੱਚ ਦੱਸਾਂ ਤਾਂ ਇਸਲਾਮ ਦੇ ਵਿੱਚ ਜੰਮਿਆ ਹੋਇਆ ਕੋਈ ਵੀ ਇਨਸਾਨ ਜਿਹੜਾ ਆਪਣੀ ਪ੍ਰਾਪਰਟੀ ਨੂੰ ਦਾਨ ਕਰਦਾ ਹੈ ਅੱਲਾ ਦੇ ਨਾਮ ਤੇ, ਉਸ ਨੂੰ ਵਾਕਫ ਕਹਿੰਦੇ ਨੇ। ਅੱਲਾ ਦੇ ਨਾਮ ਦੇ ਉੱਪਰ ਦਾਨ ਕੀਤੀ ਗਈ ਇਹ ਪ੍ਰਾਪਰਟੀ ਨੂੰ ਅੱਲਾ ਦੀ ਪ੍ਰਾਪਰਟੀ ਕਿਹਾ ਜਾਂਦਾ ਹੈ ਤੇ ਇਸ ਨੂੰ ਦਾਨ ਕਰਨ ਵਾਲੇ ਇਨਸਾਨ ਨੂੰ ਕਿਹਾ ਜਾਂਦਾ ਹੈ ਵਾਕਿਫਾ। ਵਕਫ ਦੀ ਸ਼ੁਰੂਆਤ ਹੋਈ ਸੀ ਇਸਲਾਮ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਖਜੂਰਾਂ ਦੇ ਦਰਖਤ। ਮੰਨਿਆ ਜਾਂਦਾ ਹੈ ਕਿ ਇਹ ਉਹ ਪਹਿਲੀ ਪ੍ਰਾਪਰਟੀ ਸੀ ਜਿਹੜੀ ਵਕਫ ਬੋਰਡ ਨੂੰ ਦਾਨ ਕੀਤੀ ਗਈ ਸੀ ਤੇ ਇਹ ਪ੍ਰਾਪਰਟੀ ਦੇ ਵਿੱਚੋਂ ਹੋਣ ਵਾਲੀ ਕਮਾਈ ਨੂੰ ਮਦੀਨਾ ਦੇ ਉੱਪਰ ਖਰਚ ਕੀਤਾ ਜਾਂਦਾ ਸੀ। ਵਕਫ ਦਾ ਮਤਲਬ ਸੀ ਸਮਾਜ ਦੇ ਵਿੱਚ ਬਰਾਬਰੀ ਲੈ ਕੇ ਆਉਣਾ ਤੇ ਲੋੜਵੰਦਾਂ ਦੀ ਮਦਦ ਹੋ ਸਕੇ, ਇਸ ਕਰਕੇ ਅੱਲਾ ਦੇ ਨਾਮ ਤੇ ਇੱਕ ਬੋਰਡ ਬਣਾਇਆ ਗਿਆ। India ਦੇ ਵਿੱਚ ਵਕਫ ਦੀ ਪਰੰਪਰਾ ਦਾ ਇਤਿਹਾਸ ਸਾਨੂੰ ਮਿਲਦਾ ਹੈ ਬਾਰ੍ਹਵੀਂ ਸਦੀ ਦੀ ਦਿੱਲੀ ਸਲਤਨਤ ਦੇ ਨਾਲ ਜੁੜਿਆ ਹੋਇਆ। India ਦੇ ਵਿੱਚ ਜ਼ਿਆਦਾਤਰ ਜਿਹੜੀ ਵਕਫ ਬੋਰਡ ਦੀ ਪ੍ਰਾਪਰਟੀ ਹੈ, ਉਸ ਦੇ ਵਿੱਚ ਮਸਜਿਦ, ਮਦਰਸੇ, ਕਬਰਸਤਾਨ, ਯਤੀਮਖਾਨੇ ਅਤੇ ਮੁਸਲਮਾਨ ਬੱਚਿਆਂ ਦੇ ਲਈ ਸਕੂਲ ਖੋਲ੍ਹੇ ਹੋਏ ਨੇ ਤੇ ਵਕਫ ਬੋਰਡ ਦੀਆਂ ਕਈ ਪ੍ਰਾਪਰਟੀਆਂ ਤਾਂ ਅਜਿਹੀਆਂ ਨੇ ਜਿਹੜੀਆਂ ਖਾਲੀ ਪਈਆਂ ਸਨ ਤੇ ਲੋਕਾਂ ਨੇ ਉਹਨਾਂ ਦੇ ਉੱਪਰ ਹੁਣ ਆਪਣਾ ਕਬਜ਼ਾ ਕਰ ਲਿਆ ਹੈ। ਮੇਰੇ ਹਿਸਾਬ ਦੇ ਨਾਲ ਹੁਣ ਤੁਹਾਨੂੰ ਬੇਸਿਕ ਕਲੀਅਰ ਹੋ ਗਿਆ ਹੋਵੇਗਾ ਕਿ ਵਕਫ ਬੋਰਡ ਹੁੰਦਾ ਕੀ ਹੈ ਅਸਲ ਦੇ ਵਿੱਚ। ਹੁਣ ਆਪਾਂ ਉਹੀ ਗੱਲ ਦੇ ਉੱਪਰ ਆਉਣੇ ਹਾਂ ਕਿ ਵਕਫ ਬੋਰਡ ਨੂੰ ਲੈ ਕੇ India ਦੇ ਅੰਦਰ ਹੁਣ ਇੰਨਾ ਜ਼ਿਆਦਾ ਰੌਲਾ ਕਿਉਂ ਪਿਆ ਹੋਇਆ ਹੈ। India ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਵਕਫ ਬੋਰਡ ਬਣਾਇਆ ਗਿਆ ਸੀ, ਉਹ ਉੱਨੀ ਸੌ ਚੁਰੰਜਾ ਦੇ ਵਿੱਚ ਬਣਾਇਆ ਗਿਆ ਸੀ।
ਇਸ ਦਾ ਕੰਮ ਸੀ ਵਕਫ ਬੋਰਡ ਦੇ ਕੰਮ ਨੂੰ ਸੌਖਾ ਬਣਾਉਣਾ ਤੇ ਉੱਨੀ ਸੌ ਪਚਵੰਜਾ ਦੇ ਵਿੱਚ ਬਾਅਦ ਦੇ ਵਿੱਚ ਇਸ ਬੋਰਡ ਦੇ ਅੰਦਰ ਅਮੈਂਡਮੈਂਟ ਕੀਤੇ ਗਏ। ਇਸ ਤੋਂ ਬਾਅਦ ਉੱਨੀ ਸੌ ਪਚਾਨਵੇਂ ਦੇ ਵਿੱਚ ਵੀ ਇੱਕ ਨਵਾਂ ਵਕਫ ਬੋਰਡ ਕਾਨੂੰਨ ਲਿਆਂਦਾ ਗਿਆ ਤੇ ਫਿਰ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਵਕਫ ਬੋਰਡ ਦੇ ਵਿੱਚ ਅਮੈਂਡਮੈਂਟ ਕੀਤੀ ਜਾਂਦੀ ਹੈ ਤੇ ਸੈਕਸ਼ਨ ਚਾਲੀ ਜੋੜ ਦਿੱਤਾ ਜਾਂਦਾ ਹੈ। ਸਭ ਤੋਂ ਜ਼ਿਆਦਾ ਜਿਹੜਾ ਰੌਲਾ ਪਿਆ ਸੀ, ਉਹ ਇਹੀ ਸੈਕਸ਼ਨ ਦੇ ਕਾਰਨ ਹੀ ਪਿਆ ਸੀ। ਫਿਰ ਸਾਲ ਆਇਆ ਦੋ ਹਜ਼ਾਰ ਚੌਵੀ ਤੇ ਤਰੀਕ ਸੀ ਅੱਠ ਅਗਸਤ। ਉਸ ਦਿਨ ਮੋਦੀ ਸਰਕਾਰ ਅਮੈਂਡਮੈਂਟ ਐਕਟ ਲੈ ਕੇ ਆਉਂਦੀ ਹੈ, ਵਕਫ ਬੋਰਡ ਦਾ ਅਮੈਂਡਮੈਂਟ ਐਕਟ ਲੈ ਕੇ ਆਉਂਦੀ ਹੈ ਲੋਕ ਸਭਾ ਦੇ ਵਿੱਚ। ਉਸ ਸਮੇਂ ਦੇਸ਼ ਭਰ ਦੇ ਵਿੱਚ ਇਸ ਬਿੱਲ ਦੇ ਖਿਲਾਫ ਬਹੁਤ ਜ਼ਿਆਦਾ ਪ੍ਰਦਰਸ਼ਨ ਹੁੰਦੇ ਨੇ। ਫਿਰ ਇਸ ਬਿੱਲ ਦੇ ਡਰਾਫਟ ਨੂੰ ਸੰਸਦ ਦੀ ਜੁਆਇੰਟ ਪਾਰਲੀਮੈਂਟ ਕਮੇਟੀ ਨੂੰ ਭੇਜ ਦਿੱਤਾ ਜਾਂਦਾ ਹੈ, ਯਾਨੀ ਕਿ ਜੇਪੀਸੀ ਨੂੰ ਭੇਜ ਦਿੱਤਾ ਜਾਂਦਾ ਹੈ। ਫਿਰ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਜੇਪੀਸੀ ਇਸ ਬਿੱਲ ਨੂੰ ਮਨਜ਼ੂਰੀ ਦੇ ਦਿੰਦੀ ਹੈ। ਫਿਰ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਕੈਬਨਿਟ ਦੀ ਬੈਠਕ ਮੀਟਿੰਗ ਦੇ ਵਿੱਚ ਇਸ ਬਿੱਲ ਨੂੰ ਮਨਜ਼ੂਰੀ ਮਿਲ ਜਾਂਦੀ ਹੈ। ਜਦੋਂ ਤੱਕ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ ਹਾਂ, ਉਸ ਸਮੇਂ ਤੱਕ ਇਹ ਬਿੱਲ ਲੋਕ ਸਭਾ ਦੇ ਵਿੱਚ ਤਾਂ ਪਾਸ ਹੋ ਚੁੱਕਿਆ ਹੈ। ਮੇਬੀ ਜਦੋਂ ਤੁਸੀਂ ਇਸ ਵੀਡੀਓ ਨੂੰ ਦੇਖੋਗੇ, ਇਹ ਬਿੱਲ ਪ੍ਰੋਪਰ ਤੌਰ ਤੇ ਪਾਸ ਹੋ ਚੁੱਕਿਆ ਹੋਵੇਗਾ। ਹੁਣ ਆਪਾਂ ਉਹੀ ਸਵਾਲ ਤੇ ਆਉਣੇ ਹਾਂ ਕਿ ਸਰਕਾਰ ਵਕਫ ਬੋਰਡ ਦੇ ਐਕਟ ਦੇ ਉੱਪਰ ਅਮੈਂਡਮੈਂਟ ਕਿਉਂ ਕਰਨਾ ਚਾਹੁੰਦੀ ਹੈ, ਇਸ ਦੇ ਵਿੱਚ ਸੋਧ ਕਿਉਂ ਕਰਨਾ ਚਾਹੁੰਦੀ ਹੈ? ਹੁਣ ਤੱਕ ਇੱਕ ਸੌ ਤੀਹ ਪਟੀਸ਼ਨਾਂ ਦੇਸ਼ ਦੇ ਅਲੱਗ-ਅਲੱਗ ਸੂਬਿਆਂ ਦੇ ਵਿੱਚੋਂ ਪਈਆਂ ਸਨ ਵਕਫ ਬੋਰਡ ਦੇ ਖਿਲਾਫ। ਉਹ ਚਾਹੁੰਦੇ ਸਨ ਕਿ ਇਹਨਾਂ ਦੇ ਵਿੱਚ ਅਮੈਂਡਮੈਂਟ ਕੀਤੀ ਜਾਵੇ, ਇਹਨਾਂ ਦੇ ਵਿੱਚ ਸੋਧ ਕੀਤੀ ਜਾਵੇ ਵਕਫ ਬੋਰਡ ਦੇ ਵਿੱਚ। ਇਹ ਪਟੀਸ਼ਨਾਂ ਦੇ ਵਿੱਚ ਦੱਸਿਆ ਗਿਆ ਸੀ ਕਿ ਬਹੁਤ ਸਾਰੀਆਂ ਖਾਮੀਆਂ ਨੇ ਵਕਫ ਬੋਰਡ ਦੇ ਅੰਦਰ ਤੇ ਇਹਨਾਂ ਇੱਕ ਸੌ ਤੀਹ ਪਟੀਸ਼ਨਾਂ ਦੇ ਵਿੱਚੋਂ ਲਗਭਗ ਪੰਦਰਾਂ ਪਟੀਸ਼ਨਾਂ ਤਾਂ ਇਕੱਲੇ ਮੁਸਲਮਾਨਾਂ ਵੱਲੋਂ ਹੀ ਵਕਫ ਬੋਰਡ ਦੇ ਖਿਲਾਫ ਪਾਈਆਂ ਸਨ। ਜਿੰਨੇ ਵੀ ਪਟੀਸ਼ਨ ਕਰਤਾ ਸਨ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕਾਂ ਦਾ ਇਹ ਕਹਿਣਾ ਸੀ ਕਿ ਸੈਕਸ਼ਨ ਚਾਲੀ ਦੇ ਅਨੁਸਾਰ ਜਿਹੜਾ ਵਕਫ ਬੋਰਡ ਹੈ, ਉਹ ਕਿਸੇ ਵੀ ਪ੍ਰਾਪਰਟੀ ਨੂੰ ਆਪਣੇ ਅੰਡਰ ਕਰ ਸਕਦਾ ਹੈ। ਇਸ ਦੇ ਖਿਲਾਫ ਜੇਕਰ ਤੁਸੀਂ ਸ਼ਿਕਾਇਤ ਕਰਨੀ ਹੋਵੇ ਕਿ ਇਹ ਪ੍ਰਾਪਰਟੀ ਮੇਰੀ ਸੀ ਜਾਂ ਮੇਰੇ ਕਿਸੇ ਜਾਣਕਾਰ ਦੀ ਸੀਗੀ ਤੇ ਵਕਫ ਬੋਰਡ ਨੇ ਆਪਣੇ ਅੰਡਰ ਕਰ ਲਈ ਹੈ, ਤਾਂ ਉਹ ਸ਼ਿਕਾਇਤ ਵੀ ਤੁਸੀਂ ਸਿਰਫ ਤੇ ਸਿਰਫ ਵਕਫ ਬੋਰਡ ਨੂੰ ਹੀ ਕਰ ਸਕਦੇ ਸੀ, ਹੋਰ ਕਿਸੇ ਨੂੰ ਨਹੀਂ। ਇਹ ਸਾਰੀਆਂ ਚੀਜ਼ਾਂ ਦੇ ਉੱਪਰ ਫੈਸਲਾ ਲੈਣ ਦੇ ਲਈ ਵਕਫ ਬੋਰਡ ਦੀ ਇੱਕ ਪਰਸਨਲ ਕਨਸਟੀਟਿਊਸ਼ਨਲ ਬਾਡੀ ਬਣੀ ਹੋਈ ਸੀ, ਪਰ ਪਟੀਸ਼ਨ ਕਰਤਾ ਨੇ ਸਰਕਾਰ ਦੇ ਕੋਲ ਇਹ ਆਰੋਪ ਲਗਾਏ ਨੇ ਕਿ ਜਿਹੜੀ ਇਹ ਕਨਸਟੀਟਿਊਸ਼ਨਲ ਬਾਡੀ ਬਣੀ ਹੋਈ ਹੈ ਵਕਫ ਬੋਰਡ ਦੇ ਅੰਦਰ, ਇਹਨਾਂ ਦੇ ਫੈਸਲੇ ਜ਼ਿਆਦਾਤਰ ਆਪਣੇ ਹੱਕ ਦੇ ਵਿੱਚ ਹੀ ਹੁੰਦੇ ਨੇ। ਜ਼ਿਆਦਾਤਰ ਜਿਨ੍ਹਾਂ ਲੋਕਾਂ ਨੇ ਪਟੀਸ਼ਨ ਪਾਈ ਸੀ ਵਕਫ ਬੋਰਡ ਦੇ ਖਿਲਾਫ, ਉਹਨਾਂ ਦੇ ਵਿੱਚੋਂ ਪੰਜ ਬਹੁਤ ਜ਼ਿਆਦਾ ਮੇਨ ਮੰਗਾਂ ਸਨ ਇਹਨਾਂ ਦੀਆਂ ਪਟੀਸ਼ਨ ਕਰਤਾਵਾਂ ਦੀਆਂ। ਇਹਨਾਂ ਦੀ ਪਟੀਸ਼ਨ ਦੇ ਵਿੱਚ ਮੇਨ ਮੰਗ ਇਹ ਸੀ ਕਿ India ਦੇ ਅੰਦਰ ਜਿੰਨੀਆਂ ਵੀ ਮਾਈਨੋਰਟੀਜ਼ ਨੇ, ਜਿਵੇਂ ਕਿ ਸਿੱਖ ਹੋ ਗਏ, ਜੈਨ ਹੋ ਗਏ, ਮੁਸਲਿਮ ਹੋ ਗਏ, ਇਹਨਾਂ ਸਾਰਿਆਂ ਦੇ ਲਈ ਸਿਰਫ ਇੱਕ ਤੇ ਇੱਕ ਕਾਨੂੰਨ ਹੋਣਾ ਚਾਹੀਦਾ, ਅਲੱਗ-ਅਲੱਗ ਕਾਨੂੰਨ ਨਹੀਂ ਹੋਣੇ ਚਾਹੀਦੇ। ਵਕਫ ਬੋਰਡ ਦੀ ਪ੍ਰਾਪਰਟੀ ਦੇ ਉੱਪਰ ਫੈਸਲਾ ਸਿਵਲ ਕੋਰਟ ਦੇ ਵਿੱਚ ਹੋਵੇ, ਨਾ ਕਿ ਵਕਫ ਬੋਰਡ ਆਪਣੇ ਆਪ ਕਰੇ। ਇਲੀਗਲ ਤਰੀਕੇ ਨਾਲ ਵਕਫ ਬੋਰਡ ਦੀ ਜਿਨ੍ਹਾਂ ਨੇ ਜ਼ਮੀਨ ਵੇਚੀ ਹੈ ਵਕਫ ਬੋਰਡ ਦੇ ਮੈਂਬਰਾਂ ਨੇ, ਉਹਨਾਂ ਦੇ ਉੱਪਰ ਕਾਰਵਾਈ ਹੋਵੇ। ਸਰਕਾਰ ਨੂੰ ਮਸਜਿਦ ਤੋਂ ਕੋਈ ਕਮਾਈ ਨਹੀਂ ਹੁੰਦੀ ਤੇ ਸਰਕਾਰ ਵਕਫ ਬੋਰਡ ਦੇ ਜਿੰਨੇ ਕਰਮਚਾਰੀ ਨੇ, ਉਹਨਾਂ ਨੂੰ ਸਾਰਿਆਂ ਨੂੰ ਆਪਣੇ ਪੱਲਿਓਂ ਸੈਲਰੀ ਦਿੰਦੀ ਹੈ। ਵਕਫ ਬੋਰਡ ਦੇ ਅੰਦਰ ਮੁਸਲਮਾਨਾਂ ਦੇ ਜਿੰਨੇ ਵੀ ਸੈਕਸ਼ਨ ਨੇ, ਜਿਵੇਂ ਕਿ ਸੀਆ, ਪੋਲਾ, ਸਾਰੇ ਜਾਂ ਮੁਸਲਮਾਨ ਔਰਤਾਂ, ਇਹਨਾਂ ਸਾਰਿਆਂ ਨੂੰ ਸ਼ਾਮਲ ਕੀਤਾ ਜਾਵੇ। ਇਹ ਤਾਂ ਸੀ ਪਟੀਸ਼ਨ ਕਰਤਾ ਤੇ ਸਰਕਾਰ ਦਾ ਪੱਖ, ਜਿਹੜੀਆਂ ਇਹਨਾਂ ਦੀਆਂ ਮੰਗਾਂ ਸਨ ਤੇ ਜਿਹੜੇ ਜਿਹੜੇ ਇਹ ਬਦਲਾਅ ਕਰਨਾ ਚਾਹੁੰਦੇ ਸਨ ਇਸ ਦੇ ਵਕਫ ਬੋਰਡ ਦੇ ਵਿੱਚ। ਹੁਣ ਉਹੀ ਸਵਾਲ ਸਾਹਮਣੇ ਆ ਜਾਂਦਾ ਹੈ ਕਿ ਮੁਸਲਮਾਨਾਂ ਦਾ ਇੱਕ ਬਹੁਤ ਵੱਡਾ ਗਰੁੱਪ ਇਸ ਵਕਫ ਬੋਰਡ ਦੇ ਅਮੈਂਡਮੈਂਟ ਦੇ ਖਿਲਾਫ ਕਿਉਂ ਹੈ, ਇਸ ਦੇ ਪਿੱਛੇ ਕਾਰਨ ਕੀ ਨੇ? India ਦੇ ਮੁਸਲਮਾਨਾਂ ਦੇ ਅੰਦਰ ਵਕਫ ਬੋਰਡ ਦੇ ਵਿੱਚ ਹੋਏ ਬਦਲਾਅ ਨੂੰ ਲੈ ਕੇ ਬਹੁਤ ਜ਼ਿਆਦਾ ਡਰ ਬਣਿਆ ਹੋਇਆ ਹੈ। ਇਹਨਾਂ ਦੇ ਡਰ ਦੇ ਮੁੱਖ ਪੰਜ ਕਾਰਨ ਨੇ। ਪਹਿਲਾ ਇਹਨਾਂ ਦਾ ਡਰ ਇਹ ਹੈ ਕਿ ਵਕਫ ਬੋਰਡ ਦੀ ਜਿੰਨੀ ਵੀ ਪ੍ਰਾਪਰਟੀ ਹੈ, ਉਹ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਫਸ ਜਾਵੇਗੀ। ਮਤਲਬ ਕਿ ਕੋਈ ਵੀ ਪ੍ਰਾਪਰਟੀ ਜਿਹੜੀ ਕਾਨੂੰਨੀ ਤਰੀਕੇ ਦੇ ਨਾਲ ਵਕਫ ਬੋਰਡ ਦੇ ਅੰਦਰ ਰਜਿਸਟਰ ਨਹੀਂ ਹੋਈ ਹੋਈ, ਤਾਂ ਵਕਫ ਬੋਰਡ ਅਮੈਂਡਮੈਂਟ ਐਕਟ ਦੇ ਲਾਗੂ ਹੋਣ ਤੋਂ ਛੇ ਮਹੀਨਿਆਂ ਬਾਅਦ ਵਕਫ ਬੋਰਡ ਉਸ ਪ੍ਰਾਪਰਟੀ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਾਅਵਾ ਨਹੀਂ ਕਰ ਸਕਦਾ ਤੇ ਨਾ ਹੀ ਕੋਰਟ ਕਚਹਿਰੀ ਦੇ ਵਿੱਚ ਜਾ ਸਕਦਾ ਹੈ। ਤੇ ਵਕਫ ਬੋਰਡ ਦਾ ਇੱਥੇ ਇਹ ਕਹਿਣਾ ਹੈ ਕਿ ਵਕਫ ਬੋਰਡ ਦੇ ਕੋਲ ਪੰਜ ਸੌ ਤੋਂ ਲੈ ਕੇ ਛੇ ਸੌ ਸਾਲ ਪੁਰਾਣੀਆਂ ਪ੍ਰਾਪਰਟੀਆਂ ਪਈਆਂ ਨੇ, ਇਸ ਕਰਕੇ ਸਾਡੇ ਕੋਲ ਉਹਨਾਂ ਪ੍ਰਾਪਰਟੀਆਂ ਦੇ ਕਿਸੇ ਵੀ ਤਰ੍ਹਾਂ ਦੇ ਕੋਈ ਦਸਤਾਵੇਜ਼ ਨਹੀਂ ਹਨ। ਤੇ ਮੁਸਲਮਾਨਾਂ ਨੂੰ ਇਹੀ ਡਰ ਹੈ ਕਿ ਜੇਕਰ ਇਹ ਅਮੈਂਡਮੈਂਟ ਐਕਟ ਲਾਗੂ ਹੋ ਗਿਆ ਤਾਂ ਸਾਡੇ ਸਕੂਲ, ਕਬਰਸਤਾਨ ਤੇ ਮਸਜਿਦਾਂ ਵੀ ਇਸ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਫਸ ਜਾਣਗੀਆਂ। ਮੁਸਲਮਾਨਾਂ ਦੇ ਡਰ ਦੀ ਤੀਜੀ ਵਜ੍ਹਾ ਹੈ ਧਾਰਾ ਇੱਕ ਸੌ ਸੱਤ ਦੇ ਵਿੱਚ ਆਏ ਬਦਲਾਅ। ਇੱਕ ਸੌ ਸੱਤ ਧਾਰਾ ਹਟਣ ਜਾਣ ਦਾ ਮਤਲਬ ਇਹ ਹੈ ਕਿ ਵਕਫ ਬੋਰਡ ਦੀ ਪ੍ਰਾਪਰਟੀ ਦੇ ਉੱਪਰ ਮੰਨ ਲਓ ਕਿਸੇ ਦਾ ਕਬਜ਼ਾ ਕੀਤਾ ਹੋਇਆ ਹੈ ਪਿਛਲੇ ਬਾਰਾਂ ਸਾਲਾਂ ਤੋਂ ਜਾਂ ਉਸ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ, ਤਾਂ ਉਹ ਜਿਹੜੀ ਪ੍ਰਾਪਰਟੀ ਹੋਵੇਗੀ ਉਹ ਵਕਫ ਬੋਰਡ ਦੀ ਨਹੀਂ ਹੋਵੇਗੀ ਤੇ ਵਕਫ ਬੋਰਡ ਨੂੰ ਇਸ ਪ੍ਰਕਿਰਿਆ ਦੇ ਵਿੱਚ ਕੋਈ ਵੀ ਕਾਨੂੰਨੀ ਮਦਦ ਨਹੀਂ ਮਿਲੇਗੀ ਜੇਕਰ ਪਿਛਲੇ ਬਾਰਾਂ ਸਾਲਾਂ ਤੋਂ ਉਹਨਾਂ ਦੀ ਪ੍ਰਾਪਰਟੀ ਦੇ ਉੱਪਰ ਕਿਸੇ ਹੋਰ ਦਾ ਕਬਜ਼ਾ ਹੈ। ਡਰ ਦੀ ਚੌਥੀ ਵਜ੍ਹਾ ਮੁਸਲਮਾਨਾਂ ਦੀ ਇਹ ਹੈ ਕਿ ਮੁਸਲਮਾਨਾਂ ਦਾ ਕਹਿਣਾ ਹੈ ਕਿ ਵਕਫ ਬੋਰਡ ਜਿਹੜਾ ਅਮੈਂਡਮੈਂਟ ਜੇਕਰ ਇਹ ਲਾਗੂ ਹੋ ਜਾਂਦੀ ਹੈ ਤਾਂ ਵਕਫ ਬੋਰਡ ਦੇ ਅੰਦਰ ਸਰਕਾਰ ਦਾ ਕਬਜ਼ਾ ਹੋ ਜਾਏਗਾ। ਤੇ ਮੁਸਲਮਾਨਾਂ ਦੇ ਡਰ ਦੀ ਚੌਥੀ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਉਹ ਮੰਨਦੇ ਨੇ ਕਿ ਵਕਫ ਬੋਰਡ ਦੇ ਵਿੱਚ ਜੇਕਰ ਇਹ ਅਮੈਂਡਮੈਂਟ ਹੋ ਜਾਂਦੀ ਹੈ ਤਾਂ ਵਕਫ ਬੋਰਡ ਦੇ ਉੱਪਰ ਜਿਹੜਾ ਪੂਰਾ ਕੰਟਰੋਲ ਹੋਵੇਗਾ ਉਹ ਸਰਕਾਰ ਦਾ ਹੋਵੇਗਾ ਤੇ ਵਕਫ ਬੋਰਡ ਦੀ ਪ੍ਰਾਪਰਟੀ ਦੇ ਉੱਪਰ ਵੀ ਸਰਕਾਰ ਦਾ ਕੰਟਰੋਲ ਹੋਵੇਗਾ। ਇਸ ਤੋਂ ਇਲਾਵਾ ਇਸ ਐਕਟ ਦੇ ਵਿੱਚ ਬਦਲਾਅ ਤੋਂ ਬਾਅਦ ਗੈਰ ਮੁਸਲਮਾਨ ਲੋਕਾਂ ਨੂੰ ਵੀ ਵਕਫ ਬੋਰਡ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਮੁਸਲਮਾਨਾਂ ਦੇ ਡਰ ਦੀ ਪੰਜਵੀਂ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਵਕਫ ਟ੍ਰਿਬਿਊਨਲ ਦੀ ਜਿਹੜੀ ਪਾਵਰ ਹੈ ਉਸ ਨੂੰ ਖਤਮ ਕਰ ਦਿੱਤਾ ਜਾਵੇਗਾ। ਸੁਪਰੀਮ ਕੋਰਟ ਦੇ ਵਕੀਲ ਫੈਜ਼ਲ ਅਯੂਬੀ ਦੇ ਮੁਤਾਬਕ ਨਵੇਂ ਬਿੱਲ ਵਿੱਚ ਵਕਫ ਟ੍ਰਿਬਿਊਨਲ ਨੂੰ ਵਕਫ ਦੇ ਨਾਲ ਸੰਬੰਧਿਤ ਫੈਸਲਿਆਂ ਦੇ ਵਿੱਚ ਅੰਤਮ ਅਧਿਕਾਰ ਜਾਂ ਕੀ ਅੰਤਮ ਫੈਸਲਾ ਲੈਣ ਦਾ ਅਧਿਕਾਰ ਨਹੀਂ ਹੋਵੇਗਾ। ਮੈਨੂੰ ਲੱਗਦਾ ਹੈ ਕਿ ਹੁਣ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਵਕਫ ਬੋਰਡ ਦੇ ਵਿੱਚ ਅਮੈਂਡਮੈਂਟ ਨੂੰ ਲੈ ਕੇ ਮੁਸਲਮਾਨ ਕਿਉਂ ਇੰਨਾ ਜ਼ਿਆਦਾ ਡਰੇ ਹੋਏ ਨੇ। ਤੇ ਕੇਂਦਰ ਸਰਕਾਰ ਦਾ ਇੱਥੇ ਇਹ ਤਰਕ ਹੈ ਕਿ ਇਹ ਸਾਰੇ ਮਸਲੇ ਨੂੰ ਸਿਰਫ ਰਾਜਨੀਤਿਕ ਤੌਰ ਦੇ ਉੱਪਰ ਨਾ ਦੇਖਿਆ ਜਾਵੇ। ਉਹਨਾਂ ਦਾ ਕਹਿਣਾ ਹੈ ਸੰਨ ਦੋ ਹਜ਼ਾਰ ਛੇ ਦੀ ਜਸਟਿਸ ਐਸ ਸੱਚਰ ਕਮੇਟੀ ਦੀ ਰਿਪੋਰਟ ਦੀ ਸਿਫਾਰਿਸ਼ ਤੇ ਹੀ ਇਸ ਐਕਟ ਦੇ ਵਿੱਚ ਬਦਲਾਅ ਕੀਤੇ ਜਾ ਰਹੇ ਹਨ। ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਸੀ ਕਿ ਵਕਫ ਦੀ ਪ੍ਰਾਪਰਟੀ ਹੈ ਜਿੰਨੀ, ਉਸ ਦੇ ਮੁਕਾਬਲੇ ਜਿਹੜੀ ਵਕਫ ਬੋਰਡ ਤੋਂ ਕਮਾਈ ਹੁੰਦੀ ਹੈ ਉਹ ਬਹੁਤ ਜ਼ਿਆਦਾ ਘੱਟ ਹੈ। ਉਹਨਾਂ ਦਾ ਕਹਿਣਾ ਹੈ ਕਿ ਵਕਫ ਬੋਰਡ ਦੀ ਜ਼ਮੀਨ ਤੋਂ ਬਾਰਾਂ ਹਜ਼ਾਰ ਕਰੋੜ ਦੀ ਸਾਲਾਨਾ ਕਮਾਈ ਹੋ ਸਕਦੀ ਹੈ, ਪਰ ਹੁਣ ਜਿਹੜੀ ਵਕਫ ਬੋਰਡ ਤੋਂ ਸਾਨੂੰ ਕਮਾਈ ਹੁੰਦੀ ਹੈ ਉਹ ਸਿਰਫ ਤੋਂ ਸਿਰਫ ਦੋ ਸੌ ਕਰੋੜ ਹੈ। ਇਹ ਸਾਂਝੀ ਵਕਫ ਬੋਰਡ ਕੀ ਚੀਜ਼ ਹੈ, ਇਸ ਨੂੰ ਕਿਉਂ ਲਾਗੂ ਕੀਤਾ ਜਾ ਰਿਹਾ ਹੈ, ਇਸ ਦੇ ਵਿੱਚ ਮੁਸਲਮਾਨਾਂ ਦਾ ਕੀ ਨੁਕਸਾਨ ਹੈ, ਸਰਕਾਰ ਦਾ ਕੀ ਪਰਪਸ ਹੈ? ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਤੁਸੀਂ ਜਰੂਰ ਸਾਨੂੰ ਕਮੈਂਟ ਕਰਨਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਬਿੱਲ ਸਹੀ ਹੈ ਜਾਂ ਗਲਤ ਹੈ। ਆਪਣੀ ਜੋ ਵੀ ਰਾਏ ਹੋਈ ਕਮੈਂਟ ਦੇ ਵਿੱਚ ਜਰੂਰ ਦੇਣਾ। ਧੰਨਵਾਦ।